ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ PunjabiTadka ਉੱਤੇ। ਅੱਜ ਅਸੀਂ ਬਣਾਉਣੇ ਆ ਕੱਦੂ ਦਾ ਰਾਇਤਾ। ਅਸੀਂ ਹਾਫ ਕੱਦੂ ਲੈ ਲਿਆ ਜੀ, ਇਹਨੂੰ ਛਿੱਲ ਲਿਆ। ਹੁਣ ਅਸੀਂ ਇਹਨੂੰ ਕੱਦੂਕਸ ਕਰਾਂਗੇ। ਦੇਖੋ, ਅਸੀਂ ਕੱਦੂ ਨੂੰ ਕੱਦੂਕਸ ਕਰ ਲਿਆ, ਬਿਲਕੁਲ ਬਰੀਕ ਕਰ ਲਿਆ। ਇੱਧਰ ਅਸੀਂ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਲੈ ਲਿਆ। ਹੁਣ ਅਸੀਂ ਇਹਨੂੰ ਇਹਦੇ ਵਿੱਚ ਉਬਾਲ ਲਾਂਗੇ। ਪਾਣੀ ਦੇ ਵਿੱਚ ਇਹਨੂੰ ਬੋਇਲ ਕਰ ਲਾਂਗੇ ਦੋ ਚਾਰ ਮਿੰਟ ਲਈ। ਇਹਦੀ ਜਿਹੜੀ ਕੜਕੱਤਣ ਆ ਨਾ ਕੱਦੂ ਦੀ, ਉਹ ਨਿਕਲ ਜਾਂਦੀ ਆ। ਹੁਣ ਅਸੀਂ ਇਹਨੂੰ ਬੋਇਲ ਕਰਾਂਗੇ। ਹੁਣ ਅਸੀਂ ਫਰੈਸ਼ ਦਹੀਂ ਲੈ ਲਈ ਤੇ ਇਹਨੂੰ ਅਸੀਂ ਫੈਂਟ ਲਾਂਗੇ। ਦੇਖੋ, ਸਾਡੀ ਦਹੀਂ ਫੈਂਟੀ ਗਈ। ਹੁਣ ਅਸੀਂ ਫੈਂਟੀ ਹੋਈ ਦਹੀਂ ਦੇ ਵਿੱਚ ਥੋੜ੍ਹੀ ਜਿਹੀ ਲਾਲ ਮਿਰਚ ਪਾ ਲਾਂਗੇ ਪੀਸੀ ਹੋਈ, ਥੋੜ੍ਹਾ ਜਿਹਾ ਨਮਕ ਪਾ ਦਾਂਗੇ, ਥੋੜ੍ਹਾ ਜਿਹਾ ਕਾਲਾ ਨਮਕ ਪਾ ਦਾਂਗੇ, ਮਸਾਲਾ ਪਾ ਦਾਂਗੇ, ਥੋੜ੍ਹੀ ਜਿਹੀ ਕਾਲੀ ਮਿਰਚ ਪਾਊਡਰ, ਕੱਟਿਆ ਹੋਇਆ ਇੱਕ ਥੋੜ੍ਹਾ ਜਿਹਾ ਪਿਆਜ਼ ਪਾ ਦਾਂਗੇ। ਇਹਨੂੰ ਮਿਕਸ ਕਰ ਦਾਂਗੇ। ਇੱਧਰ ਸਾਡਾ ਜਿਹੜਾ ਪਾਣੀ ਪਾ ਕੇ ਕੱਦੂਕਸ ਅਸੀਂ ਬੋਇਲ ਕੀਤਾ ਸੀ, ਉਹ ਬੋਇਲ ਹੋ ਗਿਆ ਹੈ। ਹੁਣ ਅਸੀਂ ਇਹਨੂੰ ਪਾਣੀ ਦੇ ਵਿੱਚ ਵਾਸ਼ ਕਰ ਲਾਂਗੇ, ਠੰਡਾ ਕਰ ਲਾਂਗੇ। ਇਸ ਤਰ੍ਹਾਂ ਅਸੀਂ ਇਹਨੂੰ ਪਾਣੀ ਦੇ ਵਿੱਚ ਠੰਡਾ ਕਰ ਲਾਂਗੇ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਨਿਚੋੜ ਲਾਂਗੇ, ਇਹਦਾ ਪਾਣੀ ਕੱਢ ਦਾਂਗੇ ਇਸ ਤਰ੍ਹਾਂ। ਹੁਣ ਅਸੀਂ ਇਹ ਦਹੀਂ ਦੇ ਵਿੱਚ ਪਾ ਦਾਂਗੇ, ਜਿਹਦੇ ਵਿੱਚ ਅਸੀਂ ਸਾਰੇ ਮਸਾਲੇ ਪਾਏ ਸੀ। ਦੇਖੋ, ਹੁਣ ਅਸੀਂ ਇਹਨੂੰ ਮਿਕਸ ਕਰ ਦਾਂਗੇ। ਦੇਖੋ, ਸਾਡਾ ਰਾਇਤਾ, ਕੱਦੂ ਰਾਇਤਾ ਤਿਆਰ ਹੈ। ਤੁਸੀਂ ਵੀ ਘਰ ਵਿੱਚ ਇਹਨੂੰ ਬਣਾ ਸਕਦੇ ਹੋ। ਗਰਮੀਆਂ ਵਿੱਚ ਤਾਂ ਵੈਸੇ ਵੀ ਖਾਣ ਲਈ ਠੰਡਾ ਹੈ, ਕੱਦੂ ਠੰਡਾ ਹੁੰਦਾ ਹੈ, ਬਹੁਤ ਹੀ ਟੇਸਟ ਬਣਦਾ ਹੈ। ਹੁਣ ਅਸੀਂ ਇਹਨੂੰ ਫਰਿੱਜ ਵਿੱਚ ਲਾ ਦਾਂਗੇ, ਥੋੜ੍ਹਾ ਠੰਡਾ ਹੋਣ ਦੇਵਾਂਗੇ। ਧੰਨਵਾਦ।